ਮਾਰਗ ਤੇ ਹੈ। ਮਹਾਰਾਜ ਜੀ ਫਰਮਾਉਂਦੇ ਹਨ,
ਭੈ ਵਿੱਚ ਪਵਨ ਵਹੈ ਸਦ ਵਾਉ।
ਸਦ ਵਾਉ ਸਾਧ ਸੰਗਤ ਜੀ, ਜਿਹੜੀ ਹਵਾ ਜਿਹੜੀ ਹੈ ਮੱਧਮ ਚੱਲੇ ਤੇ ਠੰਡੀ ਹੋਵੇ ਤੇ ਸੁਗੰਧੀ ਵਾਲੀ ਹੋਵੇ, ਉਹਨੂੰ ਵੀ ਸਦ ਵਾਉ ਕਹਿੰਦੇ ਆ, ਵੀ ਸਭ ਨੂੰ ਸੁੱਖ ਦੇਣ ਵਾਲੀ। ਮਹਾਰਾਜ ਕਹਿੰਦੇ ਭਾਈ ਇਹ ਸਾਰੀ ਹਵਾ ਜਿਹੜੀ ਹੈ ਨਾ, ਜਿਹਦੇ 'ਚ ਤਿੰਨ ਗੁਣ ਭਰੇ ਹੁੰਦੇ ਆ, ਇਹ ਵਾਹਿਗੁਰੂ ਦੇ ਭੈ ਵਿੱਚ ਹੀ ਮਹਾਰਾਜ ਕਹਿੰਦੇ ਹਵਾ ਵਗ ਰਹੀ ਹੈ। ਵਾਹਿਗੁਰੂ ਤੋਂ ਪੁੱਛੇ ਤੋਂ ਬਿਨਾਂ ਆਪਣਾ ਰੁਖ ਨਹੀਂ ਇਹ ਭਵਾਉਂਦੀ। ਪੁਰਾ ਚੱਲਦਾ ਹੈ, ਪੱਛੋਂ ਚੱਲਦਾ ਹੈ, ਵਾਹਿਗੁਰੂ ਦੇ ਹੁਕਮ ਵਿੱਚ ਹੀ ਮਹਾਰਾਜ ਕਹਿੰਦੇ ਹਵਾ ਵਗ ਰਹੀ ਹੈ। ਤੇ ਇਹ ਜਿਹੜੇ ਸਾਰਿਆਂ ਦੇ ਸਵਾਸਾਂ ਰੂਪ ਹੋ ਕਰਕੇ ਹਵਾ ਵਗ ਰਹੀ ਨਾ, ਅੰਦਰ ਸਵਾਸ ਆ ਰਹੇ ਆ, ਬਾਹਰ ਨਿਕਲ ਰਹੇ ਆ, ਵਾਹਿਗੁਰੂ ਦੇ ਹੁਕਮ ਵਿੱਚ ਹੀ, ਭੈ ਵਿੱਚ ਹੀ ਮਹਾਰਾਜ ਕਹਿੰਦੇ ਹਵਾ ਵਗ ਰਹੀ ਹੈ ਸਦਾ ਹੀ।
ਭੈ ਵਿੱਚ ਚੱਲਹਿ ਲੱਖ ਦਰਿਆਉ।
ਫਿਰ ਲੱਖਾਂ ਹੀ ਦਰਿਆ ਇਸ ਧਰਤੀ ਦੇ ਉੱਤੇ ਚੱਲਦੇ ਆ। ਹੁਣ ਸਾਧ ਸੰਗਤ ਜੀ, ਇਹ ਮਨੁੱਖ ਜਿਹੜੇ ਆ, ਇਹਨਾਂ ਨੇ ਡੈਮ ਆਦਿਕ ਬੰਨ੍ਹ ਕਰਕੇ ਜਾਂ ਸਮੇਂ ਦੇ ਪ੍ਰਭਾਵ ਨਾਲ, ਪਰ ਜਦੋਂ ਪਿੱਛੇ ਫਿਰ ਕਿਤੇ ਵਰਖਾ ਜ਼ੋਰ ਦੀ ਹੁੰਦੀ ਹੈ ਤੇ ਹੜ੍ਹ ਆ ਜਾਂਦਾ ਉਹਨਾਂ ਇਲਾਕਿਆਂ ਵਿੱਚ ਵੀ, ਇਹਨਾਂ ਨੂੰ ਦਰ ਖੋਲ੍ਹਣੇ ਹੀ ਪੈਂਦੇ ਆ ਨਾ। ਭਾਵੇਂ ਮਨੁੱਖ ਕਹਿੰਦਾ ਕਿ ਮੈਂ ਆਪਣੀ ਮਰਜ਼ੀ ਨਾਲ ਦਰਿਆ ਬੰਨ੍ਹੇ ਹੋਏ ਐ, ਪਰ ਪਾਣੀ ਦਾ ਰੁਖ ਨਹੀਂ ਇਹਦੇ ਕੋਲੋਂ ਮੋੜਿਆ ਜਾਂਦਾ। ਸੱਚੇ ਪਾਤਸ਼ਾਹ ਜੀ ਕਹਿੰਦੇ, ਭੈ ਵਿੱਚ ਚੱਲਹਿ ਲੱਖ ਦਰਿਆਉ, ਲੱਖਾਂ ਹੀ ਦਰਿਆ ਜਿਹੜੇ ਇਸ ਪ੍ਰਿਥਵੀ ਤੇ ਵਗ ਰਹੇ ਐ, ਵਾਹਿਗੁਰੂ ਦੇ ਭੈ ਵਿੱਚ, ਹੁਕਮ ਵਿੱਚ ਚੱਲ ਰਹੇ ਐ। ਬੜੀ ਬੜੀ ਤੁਗਿਆਨੀ ਹੈ ਦਰਿਆਵਾਂ ਦੀ, ਇੰਨਾ ਵਿਸ਼ਾਲ ਜਲ ਜਿਹੜਾ ਉਹ ਠਾਠਾਂ ਮਾਰਦਾ ਹੋਇਆ ਤੁਰਦਾ, ਵਾਹਿਗੁਰੂ ਦੇ ਹੁਕਮ ਵਿੱਚ ਹੀ ਵਗ ਰਹੇ ਹੈ। ਜਿਵੇਂ ਫਰੀਦ ਜੀ ਦੇ ਜੀਵਨ ਵਿੱਚ ਆਉਂਦਾ ਨਾ, ਜਿਹੜੇ ਸਤਿਗੁਰੂ ਜੀ ਨੂੰ ਪ੍ਰਸ਼ਨ ਪੁੱਛ ਰਹੇ ਨਾ ਸ਼ੇਖ ਬ੍ਰਹਮ ਫਰੀਦ ਜੀ, ਇਹਨਾਂ ਦੇ ਜੀਵਨ ਵਿੱਚ ਆਉਂਦਾ ਜਿਹੜਾ ਲੁਧਿਆਣਾ ਨਹੀਂ ਸ਼ਹਿਰ, ਬਾਬਾ ਫਰੀਦ ਸਾਹਿਬ ਜੀ ਵਿਚਰਦੇ ਹੋਏ ਇੱਥੇ ਆਏ। ਉਦੋਂ ਸਤਲੁਜ ਨੇ ਢਾਹ ਲਾਈ ਹੋਈ ਸੀ ਨਗਰ ਨੂੰ, ਤੇ ਲੋਕ ਸਾਰੇ ਇਕੱਠੇ ਹੋਏ। ਫਰੀਦ ਜੀ ਨੂੰ ਵੇਖ ਕਰਕੇ ਕਹਿਣ ਲੱਗੇ, ਸਾਈਂ ਫਕੀਰ, ਇਹ ਦਰਿਆ ਨੇ ਢਾਹ ਲਾ ਦਿੱਤੀ ਹੈ, ਤੇ ਤੂੰ ਕਿਰਪਾ ਕਰਕੇ ਕੋਈ ਦੁਆ ਹੀ ਕਰ ਕਿ ਜਿਹੜਾ ਦਰਿਆ ਢਾਹ ਨਾ ਲਾਵੇ, ਸਾਡਾ ਨਗਰ ਬਚ ਜੇ, ਇਹ ਰੁੜ੍ਹੇ ਨਾ। ਫਰੀਦ ਜੀ ਨੇ ਕਿਹਾ ਵੀ ਅੱਛਾ, ਦੁਆ ਕਰਦੇ ਆਂ। ਲੋਕਾਂ ਦੇ ਭਲੇ ਲਈ ਬਾਬਾ ਫਰੀਦ ਸਾਹਿਬ ਨੇ ਤਿਸ ਸਮੇਂ ਮੁਸੱਲਾ ਵਿਛਾ ਕੇ ਨਾ ਅੱਲਾ ਦੇ ਅੱਗੇ ਦੁਆ ਕੀਤੀ। ਦੁਆ ਵਿੱਚ ਕਹਿੰਦੇ ਨੇ, ਕੰਧੀ ਵਹਿਣ ਨਾ ਢਾਏ, ਤਹੁ ਭੀ ਲੇਖਾ ਦੇਵਣਾ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਹੇ ਵਹਿਣ ਦਰਿਆ, ਤੂੰ ਇਸ ਕੰਧੀ ਨੂੰ ਢਾਹ ਨਾ, ਕਿਉਂਕਿ ਤਉ ਭੀ ਲੇਖਾ ਦੇਵਣਾ, ਇੰਨੇ ਜੀ ਮਰ ਜਾਣਗੇ, ਨਗਰ ਰੁੜ੍ਹ ਜਾਏਗਾ, ਤੈਨੂੰ ਵੀ ਲੇਖਾ ਦੇਣਾ ਪਊਗਾ। ਜਦੋਂ ਬਾਬਾ ਫਰੀਦ ਸਾਹਿਬ ਨੇ ਇਉਂ ਦੁਆ ਕੀਤੀ ਨਾ, ਕਹਿੰਦੇ ਸਗੋਂ ਦਰਿਆ ਛੱਲਾਂ ਮਾਰਦਾ ਹੋਇਆ ਢਾਹ ਨੂੰ ਡੇਗਣ ਲੱਗ ਪਿਆ, ਢਿੱਗਾਂ ਡਿੱਗਣ ਲੱਗ ਪਈਆਂ ਸਗਾਂ। ਤੇ ਲੋਕ ਹੈਰਾਨ ਹੋਏ ਕਿ ਸਾਈਂ ਫਕੀਰ ਨੇ ਦੁਆ ਕੀ ਕੀਤੀ ਤੇ ਦਰਿਆ ਤੇ ਹੋਰ ਢਾਹ ਲਾਉਣ ਲੱਗ ਪਿਆ। ਜਦੋਂ ਬਾਬਾ ਫਰੀਦ ਸਾਹਿਬ ਨੇ ਵੇਖਿਆ ਦਰਿਆ ਹੋਰ ਚੜ੍ਹਨ ਲੱਗ ਪਿਆ, ਕਹਿੰਦੇ ਕੋਈ ਕਹੀ ਨਹੀਂ ਹੈ? ਉਹ ਕਹਿਣ ਲੱਗੇ, ਮਹਾਰਾਜ ਕੀ ਕਰਨੀ ਹੈ ਸਾਈਂ ਜੀ? ਕਹਿੰਦੇ ਲਿਆਓ ਤਾਂ ਸਹੀ। ਜਦੋਂ ਕਹੀ ਲਿਆ ਕੇ ਦਿੱਤੀ, ਬਾਬਾ ਫਰੀਦ ਸਾਹਿਬ ਉਸ ਕੰਧੀ ਨੂੰ ਨਾ, ਜਿਹੜੀ ਦਰਿਆ ਢਾਹ ਰਿਹਾ ਸੀ, ਕਹੀ ਨਾਲ ਵੱਢ ਵੱਢ ਕੇ ਦਰਿਆ 'ਚ ਹੀ ਸੁੱਟਣ ਲੱਗ ਪਏ। ਉਹ ਲੋਕ ਕਹਿੰਦੇ ਆ, ਸਾਈਂ ਤੂੰ ਕੀ ਕਰਦਾ? ਸਗੋਂ ਇਹ ਬੰਨ ਵੱਟਾ ਜਿਹੜਾ ਤੂੰ ਢਾਹ ਜਿਹੜੀ ਹੈ, ਇਹ ਵੱਢ ਵੱਢ ਕੇ ਸਿੱਟੀ ਜਾਨਾ ਹੈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਜਿੱਧਰ ਰੱਬ ਰਜਾਏ ਵਹਿਣ ਤਦਾਊਂ ਗਾਉ ਕਰੇ, ਕਿ ਮੈਂ ਅੱਲਾ ਤੋਂ ਉਲਟ ਕਿਉਂ ਚੱਲਾਂ? ਜਿੱਧਰ ਅੱਲਾ ਦੀ ਮਰਜ਼ੀ ਹੈ ਨਾ, ਜਿੱਧਰ ਰੱਬ ਰਜਾਏ, ਜਿੱਧਰ ਰੱਬ ਦੀ ਰਜ਼ਾ ਹੈ, ਵਹਿਣ ਤਦਾਊਂ ਗਾਉ ਕਰੇ, ਦਰਿਆ ਉਧਰ ਨੂੰ ਹੀ ਗਵਨ ਕਰਦੇ। ਤੇ ਜਦੋਂ ਫਰੀਦ ਜੀ ਨੇ ਉਹ ਢਾਹ ਨੂੰ ਹੀ ਵੱਢਿਆ ਨਾ, ਸੁੱਟ ਸੁੱਟ ਵਿੱਚ ਸੁੱਟਣ ਲੱਗ ਪਏ, ਉਸੇ ਸਮੇਂ ਜਦੋਂ ਰਜ਼ਾ 'ਚ ਦਿਲ ਆ ਗਿਆ ਨਾ, ਦਰਿਆ ਜਿਹੜਾ ਸੀ ਉਹ ਸਾਧ ਸੰਗਤ ਜੀ ਆਪਣਾ ਰੁਖ ਹੀ ਮੋੜ ਗਿਆ, ਪਿੱਛੇ ਹਟ ਗਿਆ ਦਰਿਆ ਉਸ ਸਮੇਂ। ਇਹ ਮਹਾਰਾਜ ਸਾਹਿਬ ਜੀ ਕਹਿੰਦੇ ਆ, ਸ਼ੇਖ ਬ੍ਰਹਮ, ਵਾਹਿਗੁਰੂ ਦੇ ਹੁਕਮ ਵਿੱਚ ਸਾਰੀ ਪ੍ਰਕਿਰਤੀ ਦੀ ਹਰਕਤ ਹੋ ਰਹੀ ਹੈ। ਵਾਹਿਗੁਰੂ ਦਾ ਭੈ ਮੰਨਦੇ ਹੋਏ ਇਹ ਦਰਿਆ ਜਿਹੜੇ ਆ ਰਾਤ ਦਿਨ ਸ਼ੂਕਦੇ ਹੋਏ ਚੱਲ ਰਹੇ ਆ।
ਭੈ ਵਿੱਚ ਚੱਲਹਿ ਲੱਖ ਦਰਿਆਉ।
ਇਹ ਲੱਖਾਂ ਹੀ ਦਰਿਆ ਵਾਹਿਗੁਰੂ ਦੇ ਭੈ ਵਿੱਚ ਚੱਲ ਰਹੇ ਆ।
ਭੈ ਵਿੱਚ ਅਗਨ ਕਢੈ ਵਿਗਾਰ।
ਫਿਰ ਜਿਹੜੀ ਅੱਗ ਵੈ, ਜਿਵੇਂ ਵਿਗਾਰੀ ਨਹੀਂ ਹੁੰਦੇ, ਪਕੜ ਕੇ ਉਹਨਾਂ ਕੋਲੋਂ ਕੰਮ ਕਰਵਾਈਦਾ ਹੈ, ਇਵੇਂ ਇਹ ਜਿਹੜੀ ਅੱਗ ਹੈ ਨਾ, ਵਾਹਿਗੁਰੂ ਦੇ ਭੈ ਵਿੱਚ ਲੋਕਾਂ ਦੀਆਂ ਵਿਕਾਰਾਂ ਕੱਢਦੀ ਫਿਰਦੀ ਹੈ। ਕਦੇ ਚੁੱਲ੍ਹੇ ਤੇ ਰੋਟੀ ਬਣਾ ਦਿੰਦੀ ਹੈ, ਕਦੇ ਕੋਈ ਦਾਲ ਭਾਜੀ ਸਬਜ਼ੀ ਬਣਾ ਦਿੰਦੀ ਹੈ। ਇਹ ਵਿਗਾਰਾਂ ਕੱਢਦੀ ਹੈ, ਲੋਕਾਂ ਦੇ ਕੰਮ ਕਰਦੀ ਹੈ ਸਭ ਦੇ। ਵਾਹਿਗੁਰੂ ਦੇ ਭੈ ਵਿੱਚ ਹੈ, ਹੁਕਮ ਵਿੱਚ ਹੈ। ਇਹ ਅੱਗ ਸਾਰਿਆਂ ਦੇ ਕੰਮ ਜਿਹੜੇ ਉਹ ਕਰਦੀ ਹੈ, ਨਿਤਾ ਪ੍ਰਤੀ ਰਾਤ ਦਿਨ ਜੀਆਂ ਦੇ ਕੰਮ ਸਵਾਰਦੀ ਹੈ। ਇਸੇ ਪ੍ਰਕਾਰ।
ਭੈ ਵਿੱਚ ਅਗਨ ਕਢੈ ਵਿਗਾਰ।
ਮਹਾਰਾਜ ਕਹਿੰਦੇ ਵਾਹਿਗੁਰੂ ਦੇ ਭੈ ਵਿੱਚ ਜਿਹੜੀ ਅਗਨੀ ਹੈ ਨਾ, ਇਹ ਇਹੋ ਜਿਹਾ ਕੰਮ ਕਰਦੀ ਹੈ ਕਿ ਵਿਗਾੜ ਵੀ ਦਿੰਦੀ ਹੈ। ਫਿਰ ਭੈ ਵਿੱਚ ਵਗਦੀ ਹੋਈ, ਇਹ ਮੱਚਦੀ ਹੋਈ ਸਰੀਰ ਨੂੰ ਵੀ ਮਚਾ ਸਿੱਟਦੀ ਹੈ, ਇਹ ਜੰਗਲ ਵੀ ਸਾੜ ਦਿੰਦੀ ਹੈ। ਜਿੱਥੇ ਫਿਰ ਇਹ ਬੇਕਾਬੂ ਹੋ ਜਾਂਦੀ ਹੈ ਨਾ, ਫਿਰ ਉੱਥੇ ਕਿਸੇ ਦਾ ਵੱਸ ਨਹੀਂ ਚੱਲਦਾ। ਆ ਬਾਹਰਲਿਆਂ ਦੇਸ਼ਾਂ ਵਿੱਚ ਇੰਨੀ ਤਰੱਕੀ ਹੈ, ਪਰ ਫਿਰ ਵੀ ਸਾਧ ਸੰਗਤ ਜੀ, ਜਦੋਂ ਉੱਥੇ ਜੰਗਲਾਂ ਨੂੰ ਕਿਤੇ ਗਰਮੀਆਂ 'ਚ ਅੱਗ ਲੱਗ ਜਾਂਦੀ ਹੈ ਤੇ ਉਹਨਾਂ ਕੋਲ ਵੀ ਬੇਵੱਸੀ ਹੋ ਜਾਂਦੀ ਹੈ, ਅੱਗ ਕੰਟਰੋਲ ਨਹੀਂ ਹੁੰਦੀ, ਜੰਗਲਾਂ ਦੇ ਜੰਗਲ ਸਾੜ ਦਿੰਦੀ ਹੈ। ਅਮਰੀਕਾ ਵਿੱਚ ਕਈ ਵਾਰ ਅੱਗ ਲੱਗੀ ਤੇ ਬਹੁਤ ਸਾਰਾ ਜਿਹੜਾ ਹੈ ਕੈਲੀਫੋਰਨੀਆ ਵਿੱਚ ਜੀਆਂ ਦਾ ਨੁਕਸਾਨ ਹੋਇਆ। ਉਹ ਅੱਗ ਜਿਹੜੀ ਹੈ, ਇਹ ਮਹਾਰਾਜ ਕਹਿੰਦੇ ਭਾਈ ਵਾਹਿਗੁਰੂ ਦੇ ਭੈ ਵਿੱਚ ਹੈ, ਹੁਕਮ ਵਿੱਚ ਹੈ। ਇਸ ਪ੍ਰਕਾਰ ਇਹ ਕੰਮ ਵਿਗਾੜ ਵੀ ਦਿੰਦੀ ਹੈ ਤੇ ਵਿਗਾੜ ਕੱਢਣੀ ਭਾਵ ਜੀਆਂ ਦੇ ਕੰਮਾਂ ਨੂੰ ਹੁਕਮ ਵਿੱਚ ਬੱਝੀ ਹੋਈ, ਭੈ ਵਿੱਚ ਚੱਲਦੀ ਹੋਈ ਕੰਮਾਂ ਨੂੰ ਵੀ ਕਰਦੀ ਹੈ।
ਭੈ ਵਿੱਚ ਧਰਤੀ ਕੰਬੀ ਭਾਰ।
ਜਿਹੜੀ ਧਰਤੀ ਹੈ, ਸਾਇੰਸ ਕਹਿੰਦੀ ਹੈ ਕਿ ਧਰਤੀ ਚੱਲਦੀ ਹੈ। ਸਾਧ ਸੰਗਤ ਜੀ, ਇਹ ਧਰਤੀ ਦਾ ਚੱਲਣਾ ਦੋ ਤਰ੍ਹਾਂ ਸਾਇੰਸ ਨੇ ਮੰਨਿਆ ਹੋਇਆ ਹੈ। ਇੱਕ ਤਾਂ ਧਰਤੀ ਕਹਿੰਦੇ ਆ ਕਿ ਧਰਤੀ ਜਿਹੜੀ ਹੈ ਉਹ ਗੋਲਾਕਾਰ ਘੁੰਮ ਰਹੀ ਹੈ, ਜਿਹਦੇ ਕਰਕੇ ਦਿਨ ਤੇ ਰਾਤ ਹੋ ਰਹੇ ਹੈ। ਤੇ ਇੱਕ ਇਹ ਸਾਰੇ ਜਿਹੜਾ ਹੈ ਤਾਰਾ ਮੰਡਲ ਦੇ ਨਾਲ ਹੀ ਸੂਰਜ ਦਾ ਚੱਕਰ ਕੱਟਦੀ ਹੈ, ਜਿਹਦੇ ਨਾਲ ਇਹਨਾਂ ਨੇ ਆਪਣੀ ਗਿਣਤੀ ਕੀਤੀ ਹੋਈ ਹੈ ਕਿ 365 ਆਦਿਕ ਜਿਹੜੇ ਦਿਨ ਤੇ ਸਾਲ ਜਿਹੜੇ ਆ ਉਹ ਇਸ ਚੱਕਰ ਨਾਲ ਬਤੀਤ ਹੁੰਦੇ ਆ। ਇਹ ਸਾਧ ਸੰਗਤ ਜੀ, ਜੀਆਂ ਨੂੰ ਕੋਈ ਅਨੁਮਾਨ ਨਹੀਂ ਕਿ ਧਰਤੀ ਚੱਲਦੀ ਹੈ ਜਾਂ ਖੜੀ ਹੈ। ਇਹ ਕਿਹਾ ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਭਰਮ ਨੂੰ ਬਾਰੇ ਕੀ ਕਹਿ ਸਕਦਾ ਜੀਵ? ਜਿਸ ਤਰ੍ਹਾਂ ਦਾ ਮੰਨ ਰਿਹਾ ਨਾ, ਉਸ ਤਰ੍ਹਾਂ ਦਾ ਹੋਵੇ ਨਾ, ਉਹਨੂੰ ਭਰਮ ਕਹਿੰਦੇ ਆ। ਕਈ ਚੀਜ਼ਾਂ ਨੂੰ ਇਹਨਾਂ ਨੇ ਜਿਹੜੇ ਇਹਨਾਂ ਦੇ ਵੱਡੇ ਵੱਡੇ ਮਿਊਜ਼ੀਅਮ ਬਣਾਏ ਆ, ਉੱਥੇ ਇਹਨਾਂ ਨੇ ਦਰਸਾਈਆਂ ਹੋਈਆਂ। ਜਿਵੇਂ ਸਾਧ ਸੰਗਤ ਜੀ, ਜਿਹੜੇ ਯਾਤਰੂ ਕੋਈ ਟ੍ਰੇਨ ਵਿੱਚ ਸਫ਼ਰ ਕਰਕੇ ਆਏ ਆ, ਉਦਾਹਰਨ ਦੇ ਤੌਰ ਤੇ ਦੱਸਣ ਲੱਗੇ, ਜਦੋਂ ਤੁਹਾਡੀ ਟ੍ਰੇਨ ਚੱਲਦੀ ਕਿਤੇ ਸਟੇਸ਼ਨ ਤੇ ਖਲੋ ਜਾਂਦੀ ਹੈ ਤੇ ਲਾਗੋਂ ਦੀ ਤੁਹਾਡੇ ਚੱਲਦੀ ਹੋਈ ਟ੍ਰੇਨ ਲੰਘਦੀ ਹੈ ਨਾ ਜਦੋਂ, ਤੇ ਅਚਨਚੇਤ ਉਸ ਚੱਲਦੀ ਹੋਈ ਟ੍ਰੇਨ ਵੱਲ ਵੇਖ ਕੇ ਇਉਂ ਪ੍ਰਤੀਤ ਹੁੰਦਾ ਕਿ ਸਾਡੀ ਵੀ ਟ੍ਰੇਨ ਚੱਲ ਰਹੀ ਹੈ, ਪਰ ਉਹ ਚੱਲ ਨਹੀਂ ਰਹੀ ਹੁੰਦੀ, ਖਲੋਤੀ ਹੁੰਦੀ ਹੈ। ਪਰ ਘੜੀ ਪਲ ਲਈ ਭਰਮ ਪੈ ਜਾਂਦਾ ਹੈ। ਜਦੋਂ ਜੀਵ ਗਹੁ ਨਾਲ ਵੇਖਦਾ ਸਟੇਸ਼ਨ ਤੇ, ਤੇ ਫਿਰ ਉਹਨੂੰ ਉਧਰਲੇ ਬੰਨੇ ਵੇਖਿਆ ਪ੍ਰਤੀਤ ਹੁੰਦਾ, ਨਹੀਂ, ਇਹ ਤਾਂ ਖਲੋਤੀ ਪਈ ਹੈ, ਕਿਉਂਕਿ ਉਹ ਖੜੇ ਜੀਵ ਦਿਸ ਪੈਂਦੇ ਆ। ਫਿਰ ਉਹਨੂੰ ਇਹ ਖਲੋਤੀ ਹੋਈ ਟ੍ਰੇਨ ਪ੍ਰਤੀਤ ਹੁੰਦੀ। ਜਦੋਂ ਚੱਲਦੀ ਵੱਲ ਵੇਖਦਾ, ਉਦੋਂ ਉਹਨੂੰ ਇਹ ਜਿਹੜੀ ਹੈ ਨਾ, ਇਹ ਸਾਧ ਸੰਗਤ ਜੀ, ਆਪਣੀ ਵੀ ਟ੍ਰੇਨ ਚੱਲਦੀ ਪ੍ਰਤੀਤ ਹੁੰਦੀ ਹੈ। ਇਹਦਾ ਕਈਆਂ ਥਾਵਾਂ ਤੇ ਇਹ ਦਰਸਾਇਆ ਹੈ ਕਿ ਜਿਵੇਂ ਸਾਡੇ ਆਲੇ ਦੁਆਲੇ ਕੋਈ ਚੀਜ਼ ਚੱਲ ਰਹੀ ਹੈ ਤੇ ਉਹਨੂੰ ਵੇਖੀਏ ਤੇ ਆਪਣੇ ਆਪ ਨੂੰ ਵੀ ਅਸੀਂ ਚੱਲਦੇ ਪ੍ਰਤੀਤ ਕਰ ਲੈਂਦੇ ਹਾਂ, ਪਰ ਅਸੀਂ ਤਾਂ ਖੜੇ ਹੀ ਹੁੰਨੇ ਆ। ਇਹ ਜਿਹੜੀ ਧਰਤੀ ਹੈ ਨਾ, ਇਹਦੇ ਆਲੇ ਦੁਆਲੇ ਸਭ ਕੁਝ ਚੱਲ ਰਿਹਾ ਹੈ। ਜੋ ਸਤਿਗੁਰੂ ਜੀ ਕਹਿੰਦੇ ਆ, ਅੱਗੇ ਆਉਣਗੀਆਂ ਪੰਕਤੀਆਂ ਜਿਨ੍ਹਾਂ ਨੂੰ ਮਹਾਰਾਜ ਨੇ ਚੱਲਦੇ ਆਖਿਆ ਹੈ। ਜਿੱਥੇ ਨਾਸ਼ਵੰਤ ਕਿਹਾ, ਚਲੇ ਜਾਣ ਵਾਸਤੇ ਕਿਹਾ, ਉੱਥੇ ਮਹਾਰਾਜ ਨੇ ਕਿਹਾ ਵੀ ਇਹ ਧਰਤੀ, ਸੂਰਜ, ਆਕਾਸ਼, ਤਾਰੇ, ਚੰਦਰਮਾ ਸਭ ਚਲੇ ਜਾਣਗੇ, ਭਾਵ ਰਹਿਣਗੇ ਨਹੀਂ, ਕਿਉਂਕਿ ਇਹ ਸਦਾ ਨਹੀਂ ਹੈ ਚੀਜ਼ਾਂ, ਪਰਮੇਸ਼ਰ ਸਦਾ ਰਹਿਣ ਵਾਲਾ ਹੈ। ਇਸ ਕਰਕੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗੁਰੂ ਬਾਬਾ ਜੀ ਫਰਮਾਉਂਦੇ ਹਨ,
ਭੈ ਵਿੱਚ ਧਰਤੀ ਦੱਬੀ ਭਾਰ।
ਕਿ ਵਾਹਿਗੁਰੂ ਦੇ ਭੈ ਵਿੱਚ ਜਿਹੜੀ ਧਰਤੀ ਹੈ ਨਾ, ਇਹ ਭਾਰ ਦੇ ਨਾਲ ਦੱਬੀ ਖੜੀ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਆ ਵੀ ਧਰਤੀ ਦੱਬੀ ਹੈ ਵਾਹਿਗੁਰੂ ਦੇ ਭੈ ਦੇ ਅੰਦਰ ਤੇ ਇਹ ਖੜੀ ਹੈ। ਪਰ ਸਾਇੰਸ ਅਜੇ ਕਹਿ ਰਹੀ ਹੈ ਕਿ ਧਰਤੀ ਦੋ ਤਰ੍ਹਾਂ ਨਾਲ ਚੱਲ ਰਹੀ ਹੈ। ਸਤਿਗੁਰੂ ਗਰੀਬ ਨਵਾਜ ਦੀ ਬਾਣੀ ਨੂੰ ਵੇਖ ਵੇਖ ਕੇ ਬੜੀਆਂ ਖੋਜਾਂ ਕਰਦੇ ਆ ਤੇ ਤਾਂ ਮਹਾਰਾਜ ਨੂੰ ਹੀ ਭਾਇਆ ਤਾਂ ਉੱਥੇ ਤੱਕ ਲਿਜਾ ਸਕਦੇ ਆ। ਆਪੂੰ ਤਾਂ ਕੋਈ ਮਰਜ਼ੀ ਨਹੀਂ, ਕਿਸੇ ਦਾ ਜ਼ੋਰ ਨਹੀਂ। ਜੀਵ ਦੀ ਬੁੱਧੀ ਕਿੱਡੀ ਕੁ ਹੈ, ਕੀ ਸਮਝ ਸਕਦਾ ਹੈ? ਤੇ ਕਦੇ ਸਾਇੰਸ ਕਹਿੰਦੀ ਹੁੰਦੀ ਸੀ ਸੂਰਜ ਖੜਾ ਹੈ, ਤੇ ਜਿਸ ਨੇ ਕਿਹਾ ਸੀ ਸੂਰਜ ਚੱਲਦਾ ਹੈ, ਉਹਨੂੰ ਪਕੜ ਕੇ ਕਤਲ ਕਰ ਦਿੱਤਾ ਸੀ ਉੱਥੋਂ ਦੇ ਰਾਜੇ ਨੇ। ਸਾਧ ਸੰਗਤ ਜੀ, ਇਹ ਜਿਹੜੀਆਂ ਚੀਜ਼ਾਂ ਨਾ ਕੁਦਰਤ ਦੀਆਂ, ਇਹ ਤਾਂ ਵੇਖੋ ਜਿਹੜਾ ਕੋਈ ਅਧਿਆਤਮਕ ਸ਼ਕਤੀ ਦੇ ਸਹਿਤ ਹੁੰਦਾ ਉਹਨੂੰ ਅਨੁਭਵ ਹੁੰਦਾ। ਤੇ ਹੁਣ ਖੁਦ ਨਿਰੰਕਾਰ ਸਰੂਪ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਗਰੀਬ ਨਵਾਜ ਕਹਿ ਰਹੇ ਹੈ, ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਵਾਹਿਗੁਰੂ ਦੇ ਭੈ ਵਿੱਚ ਜਿਹੜੀ ਹੈ ਨਾ ਧਰਤੀ, ਇਹ ਭੈ ਦੇ ਭਾਰ ਨਾਲ ਹੀ ਦੱਬੀ ਹੋਈ ਹੈ। ਫਿਰ ਇਹਦੇ ਉੱਤੇ ਵੇਖੋ ਕਿੰਨੇ ਜੰਗਲ ਹੈ, ਬਨਸਪਤੀ ਹੈ, ਪਹਾੜ ਨੇ, ਇੰਨੇ ਜੀਵ ਜੰਤ ਤੁਰੇ ਫਿਰਦੇ ਹੈ। ਇੰਨਾ ਭਾਰ ਪਰਮੇਸ਼ਰ ਦੇ ਭੈ ਵਿੱਚ ਹੀ ਇਹ ਭਾਰ ਸਹਾਰੀ ਖੜੀ ਹੈ। ਜਦੋਂ ਮਹਾਰਾਜ ਜੀ ਨੇ ਇਹ ਵੀ ਬਚਨ ਕਹੇ ਹੈ ਨਾ ਕਿ ਧਰਤੀ ਦੇ ਭਾਰ ਦੇ ਸਹਾਰਨ ਵਾਸਤੇ ਪਰਮੇਸ਼ਰ ਨੇ ਇਹਨੂੰ ਨਾਮ ਦਾ ਆਸਰਾ ਦਿੱਤਾ ਹੋਇਆ ਹੈ। ਤੇ ਜਦੋਂ ਧਰਤੀ ਤੇ ਪਾਪ ਵਧਣ ਲੱਗ ਗਏ ਸੀ ਤੇ ਧਰਤੀ ਨੇ ਹੀ ਪੁਕਾਰ ਕੀਤੀ ਸੀ ਨਿਰੰਕਾਰ ਦੇ ਅੱਗੇ। ਉਹ ਸ਼ਬਦ ਕਹੇ ਨਾ ਕਿ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ, ਸੱਚਾ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਇਉਂ ਧਰਤੀ ਨੇ ਫਿਰ ਅਰਦਾਸ ਕੀਤੀ ਸੀ ਕਿ ਮਹਾਰਾਜ ਮੇਰੇ ਤੇ ਇੰਨਾ ਭਾਰ ਵੱਧ ਗਿਆ, ਹੁਣ ਮੇਥੋਂ ਝੱਲਿਆ ਨਹੀਂ ਜਾਂਦਾ ਹੈ।
ਫਿਰ ਭਾਈ ਗੁਰਦਾਸ ਸਾਹਿਬ ਜੀ ਨੇ ਉਹੋ ਹੀ ਸ਼ਬਦ ਲੈ ਕੇ ਨਾ ਫਿਰ ਆਪਣੀਆਂ ਵਾਰਾਂ ਵਿੱਚ ਕਹੇ ਕਿ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ। ਸਤਿਗੁਰੂ ਜੀ ਦਾ ਆਉਣਾ, ਇਹ ਨਿਰੰਕਾਰ ਦੇ ਅੱਗੇ ਧਰਤੀ ਨੇ ਪੁਕਾਰ ਕੀਤੀ ਸੀ। ਤੇ ਫਿਰ ਵਾਹਿਗੁਰੂ ਜੀ ਨੇ ਕਿਹਾ ਕਿ ਬੜੇ ਅਵਤਾਰ ਭੇਜੇ ਇਸ ਕਾਰਜ ਨੂੰ, ਕਿਸੇ ਨੇ ਧਰਤੀ ਦਾ ਭਾਰ ਨਹੀਂ ਚੱਕਿਆ। ਧਰਤੀ ਨੂੰ ਕਿਹਾ, ਅੱਛਾ ਹੁਣ ਅਸੀਂ ਆਪ ਹੀ ਆਵਾਂਗੇ। ਫਿਰ ਸਾਰੀ ਕਾਇਨਾਤ ਦਾ ਖਾਵੰਦ ਮਾਲਕ ਹੀ ਗੁਰੂ ਨਾਨਕ ਸਾਹਿਬ ਦਾ ਰੂਪ ਧਾਰ ਕੇ ਆਏ ਹੈ। ਫਿਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਜਿਵੇਂ ਜਿਵੇਂ ਅਸੀਂ ਤੇਰੇ ਤੇ ਆ ਕੇ ਫਿਰ ਕੀਰਤਨ ਕਰਾਂਗੇ ਨਾ, ਤਿਵੇਂ ਤੇਰੇ ਪਾਪਾਂ ਦਾ ਬੋਝ ਉਠਾ ਦਿਆਂਗੇ, ਤੈਨੂੰ ਹਲਕਿਆਂ ਕਰ ਦਿਆਂਗੇ। ਤੇ ਮਹਾਰਾਜ ਜੀ ਨੇ ਆਖਿਆ, ਸਾਡੇ ਸਿੱਖ ਜਦੋਂ ਕੀਰਤਨ ਕਰਦੇ ਆ, ਇਹ ਆਸਾ ਦੀ ਦਾ ਵਾਰ ਦਾ ਕੀਰਤਨ ਜਿਹੜਾ ਹੁੰਦਾ ਨਾ ਗੁਰੂ ਘਰਾਂ ਦੇ ਅੰਦਰ, ਇਹ ਸਾਧ ਸੰਗਤ ਜੀ ਧਰਤੀ ਦਾ ਭਾਰ ਹੀ ਸਿੱਖ ਚੱਕਦੇ ਆ। ਇਹ ਭਾਰ ਹੀ ਜਿਹੜਾ ਨਾ ਧਰਤੀ ਦਾ ਹਲਕਾ ਕਰਦੇ ਆ। ਇੰਨਾ ਸਤਿਗੁਰਾਂ ਨੇ ਧਰਤੀ ਦੇ ਉੱਤੇ ਸੁੱਖ ਵਰਤਾਇਆ ਗਰੀਬ ਨਵਾਜ ਜੀ ਨੇ। ਮਹਾਰਾਜ ਕਹਿੰਦੇ ਭਾਈ ਭੈ ਵਿੱਚ ਹੀ ਵਾਹਿਗੁਰੂ ਦੇ, ਹੇ ਸ਼ੇਖ ਬ੍ਰਹਮ, ਧਰਤੀ ਜਿਹੜੀ ਹੈ ਭਾਰ ਦੇ ਥੱਲੇ ਦੱਬੀ ਖੜੀ ਹੈ।
ਭੈ ਵਿੱਚ ਇੰਦ ਫਿਰੈ ਸਿਰ ਭਾਰ।
ਤੇ ਭੈ ਦੇ